ਹਾਂਜੀ ਬਬਾਈ ਅੱਜ ਪਹੁੰਚੇ ਹੋ ਕਮਿਸ਼ਨਰ ਸਾਹਿਬ ਦੇ ਕੀ ਮਸਲਾ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਨਾਮ ਸਿੰਘ ਸਨ ਉਹ ਵਿਰਸਾ ਸਿੰਘ ਪਿੰਡ ਭੈਣੀ ਡਾਕਖਾਨਾ ਗਮਾਨਪੁਰਾ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲਾ ਹਾਂ ਜੋ ਕਿ ਇੱਕ ਮੈਂ 플ਾਟ ਜਿਹੜਾ ਲਿਆ ਸੀਗਾ ਬੋਬਾ ਵਸਤੀ ਮੁਹਤਾਬਾਦ ਉਹਦੇ 2022 ਦੇ ਵਿੱਚ ਮੈਂ ਉਹ ਜਗ੍ਹਾ ਲਈ ਸੀਗੀ ਅੱਜ ਅਸੀਂ ਸੀਪੀ ਸਾਹਿਬ ਦੇ ਤਾਂ ਆਏ ਆ ਪਿਛੇੜੀ ਅਸੀਂ ਦਰਖਾਸਤ ਵਗੈਰਾ ਜੋ ਮੌਕਾ 112 ਤੇ ਕੀਤਾ ਸੀਗਾ 15 ਜਨਵਾਰ ਨੂੰ ਅਸੀਂ 112 ਤੇ ਕਾਲ ਕਰਕੇ ਪੀਸੀਆਰ ਵੀ ਮੌਕੇ ਤੇ ਪੁਲਿਸ ਬੁਲਾਈ ਤੇ ਉੱਥੇ ਮੈਂ ਜਦੋਂ ਗਿਆ ਮੈਨੂੰ ਪਤਾ ਲੱਗਾ ਵੀ ਸਵੇਰ ਤੋਂ ਲੈ ਕੇ ਮੈਂ ਤਿੰਨ ਲਗਭਗ ਤਿੰਨ ਸਾਢੇ 3 ਵਜੇ ਜਦੋਂ ਮੈਂ ਉੱਥੇ ਪਹੁੰਚਿਆ ਮੈਨੂੰ ਜਗਿੰਦਰ ਸਿੰਘ ਨੇ ਫੋਨ ਕਰ ਦਿੱਤਾ ਸੀਗਾ ਕਹਿੰਦਾ ਬਾਬਾ ਜੀ ਜਿਹੜਾ ਤੁਹਾਡਾ ਚਵਾਰਾ ਵਾ ਤੇ ਸਮਾਨ ਚੋਰੀ ਹੋ ਗਿਆ ਵਾ ਤੇ ਇਹ ਢਾਓ ਵਾੜਾ ਜਿਹੜਾ ਪਾ ਕੇ ਸਾਰਾ ਚਵਾਰਾ ਤੁਹਾਡਾ ਹਟਾਇਆ ਗਿਆ ਕਿਹਦੇ ਕੋਲੋਂ ਜਿਹੜਾ ਲਈ ਜਗਾ ਮੈਂ ਜਗਿੰਦਰ ਪਾਲ ਕੋਲੋਂ ਲਈ ਸੀਗੀ ਬਸਤੀ ਬੁੱਧਾਵਾੜ ਦੇ ਵਿੱਚ ਉਸ ਵੇਲੇ ਜਿਹੜੇ ਮੌਕੇ ਤੇ ਅਸੀਂ ਇਹਨਾਂ ਨੂੰ ਪਸੀਕੇ ਤੋਂ ਜਾ ਕੇ ਸਾਰਾ ਕੁਝ ਲਿਖਾ ਪੜੀ ਕੀਤੀ ਗਵਾਹਾਂ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ ਜਿਹੜੇ ਪੈਸੇ ਸੀ ਮੌਕੇ ਤੇ ਵਸੂਲ ਪਾ ਲਏ ਸੀਗੇ ਇਸ ਕਰਕੇ ਅਹੀਂ ਜਿੰਨਾ ਵੀ ਇਹਨਾਂ ਦੇ ਕੋਲੋਂ ਸਮਾਨ ਵਿਦ ਸਮਾਨ ਇਹਨਾਂ ਦੇ ਕੋਲੋਂ ਅਸੀਂ ਉਹ ਖਰੀਦਿਆ ਸੀਗਾ ਵੀ ਮਟੀਰੀਅਲ ਜਿਹੜਾ ਵੀ ਜੋ ਵੀ ਕੁਝ ਵੀ ਚੁੱਕਾ ਪੁੱਕਾ ਸੀ ਅਹੀਂ ਇਹਨਾਂ ਕੋਲੋਂ ਖਰੀਦ ਲਿਆ ਸੀ ਇਹਨਾਂ ਦਾ ਜਿਹੜਾ ਰੋ ਰਹਿੰਦਾ ਮਗਲਲਾ ਪਲਾਟ ਵੀ ਆ ਜਿਹੜਾ ਉਹਦੇ ਨਾਲ ਸਾਡੀ ਜ਼ਬਾਨੀ ਇਸੇ ਤਰ੍ਹਾਂ ਸੌਦਾ ਜਿਹੜਾ ਚੱਲ ਰਿਹਾ ਵਾ ਔਰ ਸਾਈ ਬੱਟਾ ਉਹਦਾ ਹੋਇਆ ਵਾ ਲਗਭਗ ਅਸੀਂ ਜਿਹੜੀ ਉਹ 10 ਲੱਖ ਦੀ ਜਗ੍ਹਾ ਜਿਹੜੀ ਮਗਲਲਾ ਕਮ ਤਿੰਨ ਮੰਜ਼ਲੀ ਬਿਲਡਿੰਗ ਆ ਜਿਹੜੀ ਇਹਨਾਂ ਦੇ ਕੋਲੋਂ ਜਿਹੜੀ ਸਾਡਾ ਸਾਈ ਵਟਾ ਹੋਇਆ ਜਿਹਦਾ ਅਸੀਂ ਪੈਸਾ ਬਾਕੀ ਜਾ ਰਹਿੰਦਾ ਬਕਾਇਆ ਜਿਹੜਾ ਇਹਨਾਂ ਨੇ ਕਰਾਰ ਕੀਤਾ ਵਾ ਉਹ 2000 ਪੰਜੀ ਦੇ ਵਿੱਚ ਜਾ ਕੇ ਇਹਨਾਂ ਨੂੰ ਉਹ ਰਕਮ ਪੂਰੀ ਦੇ ਕੇ ਜਿਹੜੀ ਉਹ ਵੀ ਲਿਖਾ ਲੈਣਾ ਸੀਗਾ ਤੇ ਕਬਜ਼ਾ ਜਿਹੜਾ ਜਿਹੜਾ ਇਹਨਾਂ ਨੇ ਮੌਕੇ ਤੇ ਸਾਨੂੰ ਉਹ ਦਿੱਤਾ ਹੋਇਆ ਵਾ ਚਾਬੀਆਂ ਸਾਡੇ ਕੋਲ ਨੇ ਸਮਾਨ ਸਾਡੇ ਕੋਲ ਰਹਿੰਦੇ ਬਹਿੰਦੇ ਸਾਡੇ ਬਾਬਾ ਜੀ ਉੱਥੇ ਰਹਿੰਦੇ ਸੀਗੇ ਪਾਠ ਕਰਦੇ ਸੀ ਜਦੋਂ ਆਉਂਦੇ ਜਾਂਦੇ ਮਹੀਨੇ ਪਿੱਛੋਂ ਆਈਏ 2 ਮਹੀਨੇ ਆਈਏ ਜੋੜ ਮੇਲਿਆਂ ਤੇ ਚਲ ਜੇ ਚੰਨ ਚੰਡੀਗੜ੍ਹ ਨੂੰ ਚਲ ਜਿਏ ਦਿੱਲੀ ਨੂੰ ਚਲ ਜਿਏ ਹੂਰ ਸਾਹ ਪਟਨਾ ਸਾਹਿਬ ਚਲ ਜਿਏ ਜਿੱਥੇ ਸਾਡੇ ਸਤਾਪਤੀਆਂ ਮਨਾਇਆਂ ਜਾਂਦੀਆਂ ਸੀ ਉਧਰ ਨੂੰ ਚਲ ਜੰਨੇ ਆ ਜੇ ਕਿਤੇ ਆਉਂਦੇ ਜਾਂਦੇ ਮਹੀਨੇ ਦੋ ਮਹੀਨਿਆਂ ਬਾਅਦ ਜਦੋਂ ਵੀ ਅਸੀਂ ਆਉਂਦੇ ਜਾਂਦੇ ਸੀ ਆਪਣੇ ਚਬਾਰੇ ਦੇ ਵਿੱਚ ਆਰਾਮ ਕਰਦੇ ਸੀ ਹੁਣ ਮਸਲਾ ਕੀ ਬਣਿਆ ਮਸਲਾ ਜੀ ਕਰਦਾ ਜੀ ਸਾਡਾ ਜਿਹੜਾ ਵਾ ਇਹਦਾ ਅਰਵਿੰਦਰ ਸਿੰਘ ਉਰਫ ਰਵੀ ਜਿਹੜਾ ਵਾ ਏਐਸਆਈ ਸਤਰ ਜਿਹੜਾ ਉਹਨਾਂ ਨੇ ਨਾਲ ਜਾ ਕੇ ਜਿਹੜਾ ਨਾ ਸਾਨੂੰ ਧਮਕੀਆਂ ਦੇ ਕੇ ਉਹ ਬੱਚਾ ਜਿੰਦਾ ਵੀ ਐਸਈ ਜਿਹੜਾ ਸੀਪੀ ਸਾਹਿਬ ਤੋਂ ਆਰਡਰ ਲਿਆ ਵਾ ਸਾਨੂੰ ਐਸਈ ਨੇ ਸਾਰਾ ਆਰਡਰ ਕੋਲ ਲਿਆ ਆਇਆ ਵਾ ਜਿਹਦੇ ਵਿੱਚ ਮਹੀਨਾ ਡੇਢ ਮਹੀਨਾ ਕਿਤੇ ਇਹਨਾਂ ਦਾ ਫਿਰ ਆਪਸ ਜੀ ਭਰਾਵਾ ਭਰਾਵਾ ਦਾ ਝਗੜਾ ਹੋਇਆ ਵਾ ਇਹਨਾਂ ਦੇ ਝਗੜੇ ਦੇ ਵਿੱਚ ਸਿਰਫ ਸਾਡਾ ਥਾਂ ਜਿਹੜਾ ਤੇ ਇਹਨਾਂ ਨੇ ਚੋਰੀ ਸਾਡਾ ਸਮਾਨ ਆ ਜੋ ਅਲ ਸਿਟੀ ਸਮਾਨ ਭਾਂਡਾ ਟਿੰਡਾ ਉਹ ਤਰ੍ਹਾਂ ਦੇ ਵਿੱਚ ਅਸੀਂ ਅੱਜ ਸੀਪੀ ਸਾਹਿਬ ਨੂੰ ਦੇਣ ਵਾਸਤੇ ਆਏ ਆ ਕਿ ਅਸੀਂ ਜਿਹੜਾ ਸਾਨੂੰ ਕੋਈ ਨਿਆ ਨਹੀਂ ਅਜੇ ਤੱਕ ਮਿਲਿਆ 15 ਤਰੀਕ ਦਾ ਇਹ ਸਾਡਾ ਵਾਕਿਆ ਵਾ ਬਾਬਾ ਜੀ ਜਿਹੜਾ ਏਐਸਆਈ ਰਵਿੰਦਰ ਰਵੀ ਉਹਨਾਂ ਦਾ ਨਾਮ ਵਿੱਚ ਨਾ ਕਿਉਂ ਆ ਰਿਹਾ ਇਹ ਰਵਿੰਦਰਪਾਲ ਜਿਹੜਾ ਵਾ ਰਵੀ ਜੀ ਜਿਹੜੇ ਏਐਸਆਈ ਨੇ ਸਦਰ ਥਾਣੇ ਜਿਹੜੇ ਇਸ ਵੇਲੇ ਮੌਕੇ ਤੇ ਡਿਊਟੀ ਤੇ ਆ ਉਹ ਸਾਡੇ ਤੇ ਆਣ ਕੇ ਜਿਹੜਾ ਪ੍ਰੈਸ਼ਰ ਟੈਲੀਫੋਨ ਰਾਈਂ ਜਿਹੜਾ ਸਾਡੀ ਗੱਲ ਹੋਈ ਵੀ ਤੁਸੀਂ ਇਹਨਾਂ ਨੇ ਮੌਕੇ ਤੇ ਸਾਨੂੰ ਉਹ ਉੱਥੋਂ ਵੇਖ ਕੇ ਚਲੇ ਗਿਆ ਉਹਨੇ ਜੋ ਸਾਡਾ ਕਾਰਜ ਕੀਤਾ ਉਹਨੇ ਆਪ ਕੀਤਾ ਵਾ ਉੱਥੇ ਸਮਾਨ ਠਵਾਇਆ ਵਾ ਸਾਡਾ ਚੋਰੀਆਂ ਕਰਾਈਆਂ ਨੇ ਸੋ ਸਾਰੀਆਂ ਉਸਨੇ ਆਪ ਦੇ ਹੱਥੀਂ ਸਾਰਾ ਕੁਝ ਕਰਵਾਇਆ ਵਾ ਇਹ ਜਿਹੜਾ ਜਗਿੰਦਰ ਸਿੰਘ ਦੇ ਵੀ ਜਿਹੜਾ ਵਾ ਉਹਦੇ ਤੇ ਨੂੰ ਆਣ ਕੇ ਦਬਾਅ ਕਰਦਾ ਵਾ ਕਈ ਕੁਝ ਕਰਦਾ ਉਹਨੇ ਆਣ ਕੇ ਬਧੋ ਬਦੀ ਜਿਹੜਾ ਸਾਡੇ ਅਤਵਾਰੇ ਟਵਾ ਦਿੱਤੇ ਦਿੱਤੇ ਨੇ ਚੋਰੀਆਂ ਕਰਾਈਆਂ ਨੇ ਜਿੰਨਾ ਸਮਾਨ ਸਾਰਾ ਉਹਦੀ ਵਜ੍ਹਾ ਨਾਲ ਹੀ ਸਾਰਾ ਕੁਝ ਉਹ ਪਾਰਟੀ ਬਾਜੀ ਬਣ ਕੇ ਉਹਨੂੰ ਅਸੀਂ ਇਹੀ ਕਹਿੰਦੇ ਸੀ ਕੱਲ ਅਸੀਂ ਵੀ ਉਹਨੂੰ ਫੋਨ ਤੇ ਪੁੱਛਿਆ ਉਹਨੇ ਸਾਨੂੰ ਧਮਕੀਆਂ ਦਿੱਤੀਆਂ ਨੇ ਤੁਸੀਂ ਚੋਲੇ ਪਾ ਕੇ ਨਾ ਵੱਧ ਘੱਟ ਸਾਨੂੰ ਬਹੁਤ ਜ਼ਿਆਦਾ ਬੋਲਿਆ ਵਾ ਇਸ ਕਰਕੇ ਤੁਹਾਨੂੰ ਕਹੋ ਤੇ ਰਿਕਾਰਡਿੰਗ ਵੀ ਸੁਣਾ ਦਿੰਨੇ ਆ ਉਹਨੇ ਸਾਡੇ ਤੇ ਜਿਹੜੇ ਬਾਣੇ ਪਾਏ ਆ ਨਾ ਸਾਡੇ ਬਾਣੇ ਬਹੁਤ ਬੋਲੇ ਆ ਬਹੁਤ ਵੱਧ ਘੱਟ ਬੋਲੇ ਆ ਸਾਡੇ ਬਾਣਿਆਂ ਦੇ ਬਾਰੇ ਕਿ ਤੁਸੀਂ ਚੋਲੇ ਪਾ ਕੇ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਦੇ ਹੋ ਤੇ ਤੁਸੀਂ ਚੋਰੀਆਂ ਕਰਦੇ ਹੋ ਕਈ ਕੁਝ ਉਹਨੇ ਜ ਸਾਡੇ ਨਾਲ ਜਿਹੜਾ ਬਹੁਤ ਵੱਧ ਸਲੂਕੀ ਦੇ ਨਾਲ ਕੀਤੀ ਆ ਇਹ ਜਿਹੜੀ ਗੱਲ ਆ ਹੁਣ ਚੋਲਿਆਂ ਦੀ ਜਿਹੜੀ ਬਿਤਬੀ ਦੀ ਗੱਲ ਚੱਲੀ ਆ ਇਹ ਤੁਹਾਡੇ ਵੱਲੋਂ ਜਥੇਬੰਦੀਆਂ ਦੇ ਨਾਲ ਮੀਟਿੰਗ ਚੱਲੇ ਵੀ ਜਾਂ ਕੀ ਗੱਲ ਆ ਅਸੀਂ ਜਿਹੜਾ ਵਾਏ ਸਾਰੇ ਹੀ ਜਿੰਨਾ ਵੀ ਸਾਡਾ ਵਾ ਪੰਥ ਨੇ ਸੰਗਤ ਜਿੱਥੇ ਬੰਦੀਆਂ ਘੋੜਿਆਂ ਵਾਲੀਆਂ ਜਿਹੜੀਆਂ ਨੇ ਹੁਣ ਸਾਰਿਆਂ ਦੇ ਨਾਲ ਅਸੀਂ ਆਪਣੀ ਮੀਟਿੰਗ ਦੇ ਵਿੱਚ ਸਾਰਿਆਂ ਨਾਲ ਮੀਟਿੰਗ ਕਰਾਂਗੇ ਤੇ ਇਹ ਵੀਡੀਓ ਜਿਹੜੀਆਂ ਨੇ ਸਾਰੀਆਂ ਅਸੀਂ ਸੁਣਾਵਾਂਗੇ ਹਰ ਇੱਕ ਪ੍ਰਸ਼ਾਸਨ ਨੂੰ ਇਸ ਕਰਕੇ ਸੀਪੀ ਸਾਹਿਬ ਨੂੰ ਵੀ ਸੁਣਾਵਾਂਗੇ ਹੋਰ ਵੀ ਕਿਤੇ ਜਿੱਥੇ ਵੀ ਜਾਣਾ ਪਊ ਭਗਵੰਤ ਮਾਨ ਤੱਕ ਉੱਥੇ ਵੀ ਜਾ ਕੇ ਵੀ ਤੇ ਡੀਜੀਪੀ ਜਿਹੜਾ ਪੰਜਾਬ ਆ ਉੱਥੇ ਤੱਕ ਵੀ ਜਾ ਕੇ ਰਿਕਾਰਡਿੰਗ ਸੁਣਾਉਂਗਾ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਜਿਹੜਾ ਵਾ ਇਸ ਬੰਦੇ ਨੇ ਸਾਡੇ ਨਾਲ ਧੱਕਾ ਕਰਾਤਾ ਜਿਹੜਾ ਸਾਡਾ ਢਾਓ ਵਾਲਾ ਕਰਾਇਦਾ ਚੋਰੀਆਂ ਕਰਾਈਆਂ ਨੇ ਜਿਹੜਾ ਸੀਪੀ ਸਾਹਿਬ ਨੂੰ ਅੱਜ ਮਿਲੇ ਉਹਨਾਂ ਕੀ ਆਸ਼ਵਾਸ਼ਣ ਦਿੱਤਾ ਉਹ ਸਾਹਿਬ ਆਸ਼ਵਾਸ਼ਣ ਦਿੱਤਾ ਜੀ ਅੱਜ ਦਰਖਾਸਤ ਦਿੱਤੀ ਆ ਤੇ ਉਹਨਾਂ ਦੇ ਜਿਹੜੇ ਲੀਡਰ ਸਾਹਿਬ ਨੇ ਉਹਨਾਂ ਨੂੰ ਅੱਜ ਦਰਖਾਸਤ ਦਿੱਤੀ ਆ ਸਾਹ ਮੌਕੇ ਤੇ ਹਾਜ਼ਰ ਨਹੀਂਗੇ ਅੱਜ ਇਸ ਕਰਕੇ ਸਾਨੂੰ ਦੁਬਾਰਾ ਉਹਨਾਂ ਨੂੰ ਫੇਰ ਮਿਲਣਾ ਪਊਗਾ ਇੱਕ ਵਾਰ ਜੇ ਜਿਹੜੀ ਦਰਖਾਸਤ ਉਹਨਾਂ ਦੇ ਅੱਜ ਲੰਬਰੀ ਅਸੀਂ ਦੇ ਦਿੱਤੀ ਆ ਉਹ ਕਿੱਧਰ ਨੂੰ ਮਾਰਕ ਕਰਦੇ ਆ ਕਿੰਨਾਂ ਦੀ ਡਿਊਟੀ ਲਾਉਂਦੇ ਆ ਉਹ ਉਹਨਾਂ ਦੀ ਮਰਜ਼ੀ ਆ ਜੀ ਆਪਣੇ ਨਾਂ ਦੱਸ ਕੇ ਆਪਣਾ ਜਿਹੜਾ ਦਾਲੇ ਉਹਦਾ ਨਾਂ ਦੱਸ ਕੇ ਕਿ ਇੱਥੇ ਅੱਜ ਸੀਪੀ ਸਾਹਿਬ ਦੇ ਪਹੁੰਚੇ ਕੀ ਮਸਲਾ ਕੀ ਆ ਜਹਦਰਬਾਬਾ ਰঞ্জੀਤ ਸਿੰਘ ਜੀ ਮਿਸਲ ਸ਼ਹੀਦ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਚਲਦਾ ਵਹੀਰ ਚੱਕਰਵਰਤੀ ਪੰਜਾਬ ਭਾਰਤ ਅੱਜ ਦਾ ਮਸਲਾ ਇਹ ਹੈ ਕਿ ਰਜਿੰਦਰਪਾਲ ਜੀ ਕੋ ਪਹਿਲਾਂ ਜਹਦਰਬਾਬਾ ਸਤਰਾਮ ਸਿੰਘ ਜੀ ਨੇ ਦੇ ਦਾਸ ਨੇ ਜਗਾ ਲਖਾਈ ਸੀ ਦੋਵਾਂ ਨੇ ਤੇ ਮੈਂ ਤੇ ਇੱਥੇ ਨਹੀਂ ਮੈਂ ਕਿਤੇ ਗਿਆ ਸੀ ਬਾਹਰ ਤੇ ਮਗਰੋਂ ਮੈਨੂੰ ਫੋਨ ਗਿਆ ਇਹਨਾਂ ਦੀ ਬੇਟੀ ਦਾ ਬਾਬੇ ਇਸ ਤਰ੍ਹਾਂ ਚ ਬਾਰਾ ਢਾਤਾ ਤੇ ਮੈਂ ਬਾਬਾ ਸਤਰਾਮ ਸਿੰਘ ਜੀ ਨੂੰ ਗਿਆ ਮੈਂ ਕਿਹਾ ਵੀ ਬਾਬਾ ਜੀ ਆਪਾਂ ਜਿਹੜਾ ਚੁਬਾਰਕ ਲਿਆ ਸੀ ਇਹਨਾਂ ਕੋ ਖਰੀਦਿਆ ਸੀ 2022 ਦੇ ਵਿੱਚ ਉਹ ਟਾਤਾ ਵਾ ਤੇ ਉਹਦੇ ਵੱਲ ਜਰਾਕ ਧਿਆਨ ਦਿਓ ਮੈਂ ਬਾਹਰ ਕਿਤੇ ਮੇਰੇ ਰਿਸ਼ਤੇਦਾਰੀ ਦੇ ਵਿੱਚ ਮਰਗੋ ਗਈ ਸਰਸੇ ਦੇ ਵਿੱਚ ਤੇ ਮੈਂ ਉੱਥੇ ਗਿਆ ਸੀ ਤੇ ਮੈਂ ਜਦੋਂ ਇਹਨਾਂ ਨੂੰ ਮੈਂ ਕਿਹਾ ਤੇ ਤੁਰੰਤ ਉੱਥੇ ਪਹੁੰਚੇ ਆ ਮੈਂ ਇਹਨਾਂ ਨੂੰ ਕਰੀਬ 1.5 ਵਜੇ ਫੋਨ ਕੀਤਾ ਤੇ ਤੁਰੰਤ ਉੱਥੇ ਪਹੁੰਚੇ 3:30 3 ਵਜੇ ਦੇ ਕਰੀਬ ਇਹ ਪਹੁੰਚੇ ਉੱਥੇ ਜਾ ਕੇ ਦੇਖਦੇ ਕੀ ਕਿ ਉੱਥੇ ਇੱਕ ਐਸਆਈ ਰਵੀ ਰਵਿੰਦਰ ਰਵੀ ਜੀ ਜੋ ਕਿ ਮੌਕੇ ਤੇ ਖਲੋਤੇ ਜਦੋਂ ਇਹਨਾਂ ਨੂੰ ਉਹਨਾਂ ਦੇਖ ਲਿਆ ਤੇ ਉਥੋਂ ਫਰਾਰ ਹੋ ਗਿਆ ਉਹਨਾਂ ਦਾ ਪਤਾ ਨਹੀਂ ਲੱਗਾ ਕਿਧਰ ਚਲੇ ਗਏ ਆ ਮੁੜ ਕੇ ਇਹਨਾਂ ਫੋਨ ਰਾਹੀਂ ਉਹਨਾਂ ਦਾ ਕੰਟੈਕਟ ਕੀਤਾ ਵੀ ਬਾਬਾ ਜੀ ਵੀ ਇਸ ਤਰ੍ਹਾਂ ਤੁਸੀਂ ਤੁਹਾਡੀ ਹਾਜ਼ਰੀ ਦੇ ਵਿੱਚ ਚਵਾਰੇ ਟੱਠ ਰਹੇ ਆ ਇੱਥੇ ਤੇ ਇੱਥੇ ਸਾਡਾ ਸਮਾਨ ਸੀ ਪਿਆ ਕਿਧਰ ਗਿਆ ਤੇ ਉਹ ਕਹਿੰਦਾ ਮੈਨੂੰ ਸਮਾਨ ਸਮੂਹ ਦਾ ਕੋਈ ਪਤਾ ਨਹੀਂ ਜਿਸ ਵਿੱਚ ਸਾਡਾ ਕੀਮਤੀ ਸਮਾਨ ਸੀ ਜੋ ਕੋ ਐਲ ਸੀ ਡੀਆਂ ਕੂਲਰ ਪੱਖੇ ਹੋਰ ਕਈ ਵਸੂ ਪਈਆਂ ਸੀ ਤੇ 10 ਜਦੋਂ ਵੀ ਕਿਤੇ ਦਰਬਾਰ ਸਾਹਿਬ ਆਉਂਦਾ ਸੀ ਤੇ ਜਾਣ ਕੇ ਇੱਥੇ ਰੁਕਦਾ ਸੀ ਉੱਥੇ ਸਾਡੇ ਗੁੜਕਾ ਸਾਹਿਬ ਵੀ ਪੈ ਸੀ ਜੋ ਕਿ ਮੈਂ ਨਿਤਨੇਮ ਉੱਥੇ ਕਰਦਾ ਸੀ ਗੁੜਕਾ ਸਾਹਿਬ ਦੇ ਤੇ ਇਹ ਰਵਿੰਦਰ ਰਵੀ ਜੀ ਨੇ ਜੋ ਭੱਦੀ ਸ਼ਰਲਾਵਲੀ ਸਾਡੇ ਬਾਣੇ ਬਾਰੇ ਵਰਤੀ ਆ ਇਸ ਦੇ ਖਿਲਾਫ ਅਸੀਂ ਜੇ ਸਾਡਾ ਨਾਂ ਕਮਿਸ਼ਨਰ ਸਾਹਿਬ ਨੇ ਕੁਝ ਸੁਣਵਾਈ ਕੀਤੀ ਤੇ ਅਸੀਂ ਉੱਚ ਪੱਧਰ ਤੇ ਗੌਰਵ ਜაძਦੋ ਨੂੰ ਵੀ ਮਿਲਾਂਗੇ ਤੇ ਮੁੱਖ ਮੰਤਰੀ ਸਾਹਿਬ ਨੂੰ ਮਿਲਾਂਗੇ ਤੁਹਾਡੇ ਕੋ ਕੋਈ ਪ੍ਰੂਫ ਹੈਗਾ ਉਹਨਾਂ ਨੇ ਭੱਦੀ ਸ਼ਬਦਾਲ ਦੀ ਕੋਈ ਰਿਪੋਰਟਿੰਗ ਬਾਬਾ ਜੀ ਸਾਡੇ ਕੋ ਰਕੋਣੀਆਂ ਪਈਆਂ ਵਾ ਸਾਡੇ ਕੋਲ ਦੀਆਂ ਰਿਕਾਰਡਿੰਗਾਂ ਪਈਆਂ ਵਾ ਅਸੀਂ ਇਹ ਰਿਕਾਰਡਿੰਗਾਂ ਸੀਪੀ ਸਾਹਿਬ ਨੂੰ ਵੀ ਸਲਾਵਾਂਗੇ ਤੇ ਜੇ ਨਾ ਇਹ ਨਾ ਕੋਈ ਸਾਡੇ ਸੁਣਵਾਈ ਕੀਤੀ ਤੇ ਅਸੀਂ ਗੌਰਵ ਜਾਦਾ ਜਾਦੋਜੀ ਨੂੰ ਮਿਲਾਂ ਜੇ ਉਹਨਾਂ ਵੀ ਨਾ ਸੁਣਵਾਈ ਕੀਤੀ ਤੇ ਫੇ ਅਸੀਂ ਮੁੱਖ ਮੰਤਰੀ ਤੱਕ ਪ੍ਰਧਾਨ ਮੰਤਰੀ ਤੱਕ ਹੀ ਪਹੁੰਚਾਂਗੇ ਕਿਉਂਕਿ ਸਾਡੇ ਬਾਣਿਆਂ ਦੇ ਬਾਰੇ ਉਹਨੇ ਬਰਖਲਾਫੀ ਬੋਲੀ ਆ ਯੋਕੋ ਰੰਗਰੇਟਾ ਫੂਜਾ ਨੂੰ ਉਹਨਾਂ ਗਲਤ ਪਿਆ ਗਲਤ ਛੇਦਾਬ ਲਿਪੇਟਾ ਕੀਤੀ ਆ ਪੀ ਪਾ ਕੇ ਚੂੜੇ ਚ ਮਾਰ ਬਾਣੇ ਤੇ ਏ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਦੇ ਫਿਰਦੇ ਅਸੀਂ ਕਿਸੇ ਦੇ ਘਰ ਤੇ ਕਬਜ਼ਾ ਨਹੀਂ ਕੀਤਾ ਸਾਡੇ ਨਾਲ ਰਜਿੰਦਰਪਾਲ ਜੀ ਖੜੇ ਆ ਜਿਨ੍ਹਾਂ ਕੇ ਸਾਨੂੰ ਆਪਣਾ ਲਿਖਤੀ ਰੂਪ ਦੇ ਵਿੱਚ ਦਿੱਤਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਨਾਂ ਵੀਰ ਜੀ ਤੁਹਾਡਾ ਜੀ ਮੇਰਾ ਜਗਿੰਦਰਪਾਲ ਜੀ ਜਿਹੜਾ ਜਗ੍ਹਾ ਦੇ ਮਸਲੇ ਨੂੰ ਲੈ ਕੇ ਕੀ ਗੱਲ ਚੱਲਦੀ ਹੈ ਇਹ ਬਾਈ ਜੀ ਜੀ ਅਸੀਂ ਆਪਾਂ ਇਹਨਾਂ ਨੂੰ ਬਾਬਿਆਂ ਨੂੰ ਆਪਾਂ ਜਿਗਾ ਲਿਖਾਤੀ ਮੈਂ ਦੇਤੀ ਤਰਜੀਹ ਦਿੱਤੀ ਆ ਇਹ ਸਾਡਾ 45 ਸਾਲ ਹੋ ਗਏ ਜਗਾ ਚ ਆਹੀਂ ਦੋਵੇਂ ਭਰਾ ਹੀ ਹਟਾਂ ਉੱਤੇ ਕਮਰਿਆਂ ਚ ਰਹਿੰਦੇ ਅਸਾਂ ਹੁਣ ਬਿਲਕੁਲ ਕਹਿੰਦੇ ਸਾਡੀ ਸ਼ਤਖ ਖਾਲੀ ਕਰ ਦੋ ਤੇ ਇਹਨਾਂ ਮਤਲਬ ਥਾਣੇ ਜਾ ਕੇ ਪਤਾ ਨਹੀਂ ਇਹ ਕਿਹਦੀ ਸ਼ੈ ਆ ਤੇ ਉਹ ਸਾਡਾ ਚਾਰਾ ਢਾਹ ਦਾ ਸਮਾਨ ਬਾਹਰ ਗਲੀਆਂ ਸੁੱਟਦਾ ਜੋ ਕੀਮਤੀ ਸਮਾਨ ਹੀ ਫਿਰ ਜਿਆ ਟੀਵੀ ਪੱਖੇ ਭੁਖੇ ਸਾਰਿਆਂ ਦਾ ਸਭ ਬਾਹਰ ਸੁੱਟਦੇ ਆ ਤੇ ਵਿੱਚੋਂ ਕੁਆੜੀਆਂ ਨੂੰ ਕੱਲ ਇਹਨਾਂ ਨੇ ਦੋ ਕਰ ਰਿਹੜੀਆਂ ਇਹਨਾਂ ਵਿੱਚੋਂ ਵੀ ਇਹ ਜੀ ਵੀ ਦਿੱਤੀਆਂ ਨੇ ਜਿਹੜੀ ਜਗ੍ਹਾ ਵਾ ਉਹ ਚਬਾਰਾ ਜਿਹੜਾ ਵਾ ਚਬਾਰਾ ਤੁਹਾਡੇ ਤੁਹਾਡੇ ਅਹੀਂ ਸੀਗਾ ਚਬਾਰਾ ਆ ਮੇਰੇ ਹਾਂਜੀ ਮੇਰੇ ਘੱਟ ਜੀ ਉੱਤੇ ਮੈਂ ਰਹਿੰਦਾ ਸੀ ਉਪਰਾ ਥੱਲੇ ਦੂਜਾ ਉਹ ਥੱਲੇ ਰਹਿੰਦਾ ਸੀ ਤੇ ਇਹ 45 ਸਾਲ ਤੋਂ ਅਸੀਂ ਇਹ ਚੱਲਨਦੇ ਆ 45 ਸਾਲ ਤੋਂ ਇਹ ਅਸੀਂ ਰਹਿੰਦੇ ਆ ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਜਿਹੜਾ ਹੁਣ ਜਿਹੜਾ ਉਹਨਾਂ ਦਾ ਕਹਿਣਾ ਕਿ ਚਬਾਰਾ ਜਿਹੜਾ ਵਾ ਉਹ ਸਾਡਾ ਸੀਗਾ ਹਾਂਜੀ ਚਬਾਰਾ ਉਹ ਸਾਡਾ ਹੀ ਉਸੇ ਚਬਾਰੇ 'ਚ ਅਸੀਂ ਰਹਿੰਦੇ ਆ ਸਾਂ ਤੇ ਇਹ ਸਾਨੂੰ ਬਹੁਤ ਉਹ ਜਿਹਨਾਂ ਨੇ ਬਹੁਤ ਜ਼ਿਆਦਾ ਤੰਗ ਕਰਦੀ ਸੀ ਸਾਡੇ ਘਰਦਿਆਂ ਨੂੰ ਉਹ ਹਾਥੀ ਪੈਂਦੀ ਸੀ ਉਹਨਾਂ ਦੀ ਕੁੜੀਆਂ ਹਾਥੀ ਪੈਂਦੀਆਂ ਸੀ ਤੇ ਇਸ ਕਰਕੇ ਸਾਨੂੰ ਇਹ ਕੰਮ ਕਰਨਾ ਪਿਆ ਅਸੀਂ ਬਾਬਿਆਂ ਦਾ ਨਾਂ ਇਹ ਜਗਾ ਲਖਾਈ ਆ ਜਦੋਂ ਤੁਹਾਨੂੰ ਫੋਨ ਕੋਈ ਆਇਆ ਸੀਗਾ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਆਇਆ ਜੀ ਹਾਂ ਜੀ ਇਹ ਪੁਲਿਸ ਪ੍ਰਸ਼ਾਸਨ ਆਇਆ ਸੀ ਉਹ ਕਹਿੰਦੇ ਸੀ ਵੀ ਤੁਸੀਂ ਜਿਹੜਾ ਜਿਹੜਾ ਮਾਤਾ ਦਾ ਹਿੱਸਾ ਇਹਨਾਂ ਨੂੰ ਵੰਡੋ ਕਿ ਤੁਸੀਂ ਜਿਹੜਾ ਤੁਹਾਡਾ ਹਿੱਸਾ ਜਿਹੜਾ ਉਤਲਾਗਾ ਇਹ ਚ ਤੁਸੀਂ ਰਹੀਂ ਲੈਂਦੇ 45 ਸਾਲ ਤੋਂ ਉਹ ਤੁਸੀਂ ਰਹੀ ਜਾਓ ਠੀਕ ਹੈ ਜੀ ਤੇ ਉਹ ਚ ਇਹ ਤੁਹਾਨੂੰ ਕੁਛ ਨਹੀਂ ਛੇੜਨਗੇ ਤੇ ਇਹ ਨਾ ਨੇ ਪਤਾ ਨਹੀਂ ਕੀ ਕੀਤਾ ਫੜਾ ਫੜੀ ਮਗਰਲਾ ਵੀ ਤੇ ਅਗਲਾ ਵੀ ਸਭ ਕੁਝ ਦਾ ਢਾਟੇ ਰੀ ਕਰ ਦਿੱਤਾ ਇਹ ਸਮਾਨ ਉਹਨਾਂ ਦੀਆਂ ਕੁੜੀਆਂ ਨੇ ਸਭ ਕੁਝ ਮੁੰਡੇ ਨੇ ਸਾਰਾ ਸਮਾਨ ਗਲੀ ਸੁੱਟਤਾ ਭੰਨ ਤੋੜ ਕੇ ਉੱਥੇ ਬਿਲਕੁਲ ਪਲੈਨ ਕਰ ਦਿੱਤਾ ਕਹਿਣਾ ਚਾਹੁੰਦੇ ਕਿ ਜਗ੍ਹਾ ਤੁਹਾਡੀ ਸੀ ਤੇ ਕਬਜ਼ਾ ਹਾਂ ਜਗ੍ਹਾ ਮੇਰੀ ਜੀ ਪੀਓ ਤੇ ਹਾਂ ਪੀਓ ਦੇ ਨਾਂ ਤੇ ਹੀ ਤੇ ਸਾਰੇ ਕਬਜ਼ਾ ਮੇਰਾ ਹੀ ਇੰਨੇ ਸਾਲਾਂ ਤੋਂ ਰਹਿੰਦੇ ਆ ਸਾਰੇ ਬੱਚੇ ਉੱਥੇ ਹੋਏ ਸਾਰੇ ਆਧਾਰ ਕਾਰਡ ਸਾਰੇ ਉੱਥੋਂ ਦੇ ਆ ਸਾਰੇ ਸਬੂਤ ਬਿਜਲੀ ਬਿੱਲ ਸਭ ਕੁਝ ਉੱਥੋਂ ਦਾ ਠੀਕ ਹੈ ਜੀ ਸਰ ਜਿਹੜਾ ਮੁਸਤਾਬਦ ਵਿੱਚ ਜਗ੍ਹਾ ਨੂੰ ਲੈ ਕੇ ਜਿਹੜਾ ਭਰਾਵਾ ਭਰਾਵਾ ਦਾ ਵਿਵਾਦ ਚੱਲਿਆ ਕੀ ਉਹਦਾ ਹੈਗਾ ਸਾਰਾ ਉਹਨਾਂ ਦੀ ਨੰਬਰੀ ਦਰਖਾਸਤ ਆਈ ਆ ਵੈਰੀਫਾਈ ਕਰਨ ਦੇ ਆ ਉਹਨਾਂ ਦਾ ਆਪਸ ਵਿੱਚ ਝਗੜਾ ਵਾ ਪ੍ਰਾਪਰਟੀ ਦਾ ਤੇ ਉਹਨਾਂ ਦਾ ਬਹਿ ਕੇ ਜੇ ਸੁਲਝਦਾ ਠੀਕ ਹੈ ਨਹੀਂ ਤਾਂ کورٹ ਚ ਤੋਰਦਾ ਹੈ ਉਹਨਾਂ ਨੂੰ ਸਾਡੇ ਇੱਕ ਜਿਹੜੇ ਬਾਬਾ ਸਤਨਾਮ ਸਿੰਘ ਹੋਣੀ ਆ ਉਹਨਾਂ ਦੇ ਵੀ ਕਹਿ ਰਹੇ ਕਿ ਜਗਾ ਉਹਨਾਂ ਨੇ ਜਗENDER PAL ਨੇ ਉਹ ਬਾਬੇ ਆਪਣਾ ਹੱਕ ਜਤਾਉਂਦੇ ਆ ਜੇ ਉਹਨਾਂ ਕੋਲ ਡਾਕੂਮੈਂਟ ਹੈਗੇ ਵੇਖ ਲਾਂਗੇ ਚਾਹੇ ਕਰ ਲਾਂਗੇ ਤੇ ਇਹ ਜਿਹੜਾ ਵੀ ਡਾਕੂਮੈਂਟ ਦੇ ਆਧਾਰ ਤੇ ਜੋ ਵੀ ਕਾਰਵਾਈ ਬਣੂ ਕਰਦਾਂਗੇ ਠੀਕ ਹੈ